ਜ਼ਮੀਨੀ ਵਿਵਾਦ ਨੂੰ ਲੈ ਕੇ ਚਚੇਰੇ ਭਰਾ ਆਪਸ ਦੇ ਵਿੱਚ ਭਿੜ ਗਏ ਤੇ ਇਸ ਝਗੜੇ ਦੇ ਵਿੱਚ ਮਹਿਲਾ ਸਮੇਤ ਦੋ ਧਿਰਾਂ ਦੇ ਚਾਰ ਲੋਕ ਜ਼ਖਮੀ ਹੋ ਗਏ। ਸਿਵਲ ਹਸਪਤਾਲ ਬਟਾਲਾ ਦੇ ਅਧੀਨ ਉਹਨਾਂ ਨੂੰ ਇਲਾਜ ਲਈ ਭਰਤੀ ਕਰਵਾਇਆ ਗਿਆ। ਬਟਾਲਾ ਨਜ਼ਦੀਕ ਪਿੰਡ ਸੰਗਤਪੁਰਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਚਚੇਰੇ ਭਰਾ ਆਪਸ ਦੇ ਵਿੱਚ ਭਿੜ ਗਏ ਅਤੇ ਇਸ ਝਗੜੇ ਦੇ ਵਿੱਚ ਦੋਹਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਦੋਵਾਂ ਧਿਰਾਂ ਦੇ ਚਾਰ ਲੋਕ ਜ਼ਖਮੀ ਹੋ ਗਏ ਅਤੇ ਇੱਕ ਧਿਰ ਦੇ ਜ਼ਖਮੀ ਸਰੂਪ ਸਿੰਘ ਅਤੇ ਜ਼ਖਮੀ ਰਣਜੀਤ ਕੌਰ ਨੇ ਦੱਸਿਆ ਕਿ ਬਾਲ ਸਿੰਘ ਅਤੇ ਸੁਖਦੇਵ ਸਿੰਘ, ਜੋ ਕਿ ਉਹਨਾਂ ਦੇ ਸ਼ਰੀਕੇ ਦੇ ਵਿੱਚੋਂ ਰਿਸ਼ਤੇਦਾਰ ਹਨ, ਅਤੇ ਉਹਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਜਦੋਂ ਸੁਖਦੇਵ ਸਿੰਘ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਉਹਨਾਂ ਦਾ ਪਹਿਲਾਂ ਤੋਂ ਹੀ ਜ਼ਮੀਨੀ ਵਿਵਾਦ ਚੱਲ ਰਿਹਾ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉੱਥੇ ਹੀ ਦੂਜੇ ਪਾਸੇ ਜ਼ਖਮੀ ਬਾਲ ਸਿੰਘ ਅਤੇ ਜ਼ਖਮੀ ਸੁਖਦੇਵ ਸਿੰਘ ਨੇ ਕਿਹਾ ਕਿ ਬਾਲ ਸਿੰਘ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਸੁਖਦੇਵ ਸਿੰਘ ਨੇ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਅਤੇ ਜਿਸ ਦੇ ਵਿੱਚ ਬਾਲ ਸਿੰਘ ਅਤੇ ਸੁਖਦੇਵ ਸਿੰਘ ਜ਼ਖਮੀ ਹੋ ਗਏ ਅਤੇ ਉਹਨਾਂ ਦੇ ਦਰਮਿਆਨ ਇਹ ਜ਼ਮੀਨੀ ਵਿਵਾਦ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਉੱਥੇ ਸਿਵਲ ਹਸਪਤਾਲ ਦੇ ਡਾਕਟਰ ਸਵਾਤੀ ਨੇ ਕਿਹਾ ਕਿ ਝਗੜੇ ਦੇ ਵਿੱਚ ਜ਼ਖਮੀ ਹੋਏ ਚਾਰ ਲੋਕ ਉਹਨਾਂ ਦੇ ਕੋਲ ਪਹੁੰਚੇ ਹਨ ਅਤੇ ਇਲਾਜ ਅਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਡੇ ਕੋਲ ਦੋ ਪਾਰਟੀਆਂ ਇੱਥੇ ਲੜਾਈ ਝਗੜੇ ਦਾ ਕੇਸ ਆਇਆ। ਦੋਵੇਂ ਪਾਰਟੀਆਂ ਇੱਥੇ ਨੇ ਔਰ ਜੋ ਕਲੇਮ ਕਰਦੇ ਕਿ ਦੋਵੇਂ ਪਾਰਟੀਆਂ ਦੇ ਵਿੱਚ ਝਗੜੇ ਦੀ ਸ਼ਿਕਾਇਤ ਹੈ ਔਰ ਇੱਕ ਦੂਜੇ ਨੂੰ ਇਹਨਾਂ ਨੇ ਸੱਟਾਂ ਮਾਰੀਆਂ ਨੇ। ਅਸੀਂ ਦੋਵੇਂ ਪਾਰਟੀਆਂ ਨੂੰ ਦਾਖਲ ਕਰ ਲਿਆ ਹੈ ਔਰ ਕਈਆਂ ਦੇ, ਇੱਕ ਪਾਰਟੀ ਦੇ ਥੋੜ੍ਹੀ ਗੰਭੀਰ ਸੱਟਾਂ ਨੇ, ਅਸੀਂ ਦਾਖਲ ਕਰ ਲਿਆ ਉਹਨਾਂ ਨੂੰ। ਹੁਣ ਕਰਾਂਗੇ, ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਤੇ ਅੱਗੇ ਜੋ ਵੀ ਇਹਨਾਂ ਦੀ ਸੱਟਾਂ ਹੈ, ਉਹਨਾਂ ਦੀ ਕਾਗਜ਼ੀ ਕਾਰਵਾਈ ਕਰਕੇ ਇਹਨਾਂ ਦਾ ਜੋ ਪਰਚਾ ਵਗੈਰਾ ਬਣਦਾ ਹੈ, ਉਹ ਕਰਕੇ ਅੱਗੇ ਅਸੀਂ ਪੁਲਿਸ ਨੂੰ ਭੇਜਾਂਗੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਦੋਵਾਂ ਨੂੰ?
ਇੱਕ ਦੇ ਤੇ ਕਾਫੀ ਜ਼ਿਆਦਾ ਡੂੰਘੀਆਂ ਨੇ, ਜਿਵੇਂ ਕੱਟ ਲੱਗਾ ਹੋਇਆ ਹੈ ਸਰੀਰ ਤੇ ਔਰ ਮਤਲਬ ਕਿ ਉਹਦਾ ਟ੍ਰੀਟਮੈਂਟ ਚਾਹੀਦਾ ਹੈ ਇਹਨਾਂ ਨੂੰ। ਇੱਕ ਦੋ ਦੇ ਗੁੱਝੀਆਂ ਸੱਟਾਂ ਨੇ, ਕੁਝ ਜ਼ਿਆਦਾ ਨਹੀਂ ਹੈ।
ਕੀ ਲੱਗਦਾ, ਸ਼ਾਰਪ ਵੈਪਨ ਨਾਲ ਕੀ?
ये तो एक्सरे के अंडर रख के हम एग्जामिनेशन करके उसके बाद ही क्लियर करेंगे।
ਇਹ ਉੱਥੇ ਘਾਹ ਕਰਨ ਦੇ ਸੀ, ਮੈਂ ਲਾਗੇ ਕਿਸੇ ਦੇ ਘਰ ਚਲ ਗਈ। ਇਹਨਾਂ ਨੇ ਮੈਨੂੰ ਇਕੱਲੇ ਨੂੰ ਫੜ ਲਿਆ ਆਣ ਕੇ। ਮੈਂ ਉਹਨੂੰ ਛਡਾਉਣ ਲੱਗੀ, ਉਹਨੇ ਮੈਨੂੰ ਛੱਡਿਆ ਨਹੀਂ। ਇੱਕ ਦੇ ਹੱਥ 'ਚ ਕਹੀ ਹੈ, ਇੱਕ ਦੇ ਹੱਥ ਦਾਤੀ। ਉਹਨੇ ਆ ਮੇਰੀ ਕਮੀਜ਼ ਤੇ ਮੇਰਾ ਪੈ ਗਿਆ, ਕਮੀਜ਼ ਫਾੜ ਤੀ। ਮੈਂ ਉਹਨੂੰ ਕਿਹਾ ਛੱਡ ਦੇ। ਉਹਦੇ ਪਿਓ ਨੇ ਮੇਰੇ ਬਾਲ ਫੜ ਲਏ ਗੁੱਤੋਂ, ਇਹਦੇ ਵੀ ਜੂੜਾ ਫੜ ਲਿਆ। ਦੋਵਾਂ ਨੇ ਸਾਨੂੰ ਬਹੁਤ ਕੁੱਟਿਆ। ਉੱਥੇ ਦੇਖੋ ਜਾ ਕੇ ਲੇਥੋਂ ਪੇਥੋਂ ਕੀਤਾ ਜਿੱਥੇ ਸਾਨੂੰ ਮਾਰਿਆ ਉਹਨਾਂ ਨੇ।
ਪੁਲਿਸ ਨੂੰ ਦਰਖਾਸਤ ਦਿੱਤੀ ਗਈ?
ਪੁਲਿਸ ਕਹਿੰਦੀ ਤੁਸੀਂ ਉੱਥੇ ਜਾਓ ਥਾਣੇ, ਹਸਪਤਾਲ ਜਾਓ, ਇੱਥੇ ਆਏ ਨੇ ਥਾਣੇ ਹੋ ਕੇ ਆਏ ਹਾਂ।
ਅਸੀਂ ਪੱਠੇ ਵੱਢਣ ਗਏ ਆ, ਮੈਂ ਤੇ ਮੇਰਾ ਡੈਡੀ। ਡੈਡੀ ਮੇਰਾ ਪੱਠੇ ਵੱਢਣ ਦੇ, ਮੈਂ ਬਾਅਦ 'ਚ ਰੇਹੜੀ ਲੈ ਕੇ ਗਿਆ। ਸਰੂਪ ਸਿੰਘ ਨੇ ਕੀ ਕੀਤਾ, ਆਪਣਾ ਜਿਹੜਾ ਅਮਰੂਦ ਨਾ ਆਪੇ ਵੱਢ ਕੇ ਨਾ, ਉਹਨੇ ਟਹਿਣੀਆਂ ਵੱਢੀਆਂ ਹੋਈਆਂ ਸੀਗੀਆਂ।
ਹਾਂ।
ਮੈਂ ਲਾਗੋਂ ਲੰਘਣ ਦਿਆ, ਉਹਨੇ ਆਪਣੀ ਹਵੇਲੀ ਚੋਂ ਮੇਰੇ ਨਾਲ ਫੜ ਕੇ ਇੱਟਾਂ ਮਾਰਤੀਆਂ। ਇੱਟਾਂ ਮਾਰੀਆਂ, ਫਿਰ ਮੇਰੇ ਫੜ ਕੇ ਉਹਨੇ ਦਾਤਰ ਮਾਰਿਆ। ਤੇ ਫਿਰ ਮੇਰਾ ਡੈਡੀ ਆਇਆ, ਰੀਨ ਗੱਲ ਆਈ, ਡੈਡੀ ਆਇਆ ਤੇ ਉਹ ਪਲਵਿੰਦਰ ਸਿੰਘ ਦੇ ਘਰ ਸੀਗੀ ਉਹਦੀ ਘਰ ਦੀ ਕਰਨਜੀਤ ਕੌਰ। ਉਹ ਆਈ, ਪਲਵਿੰਦਰ ਸਿੰਘ ਨੇ ਉਹਨੂੰ ਭੇਜਿਆ ਆਪਣੇ ਘਰੋਂ ਸਾਹਮਣੇ ਭੇਜ ਕੇ ਤੇ ਉਹਨੇ ਕੀ ਕੀਤਾ, ਕਹੀ ਫੜ ਕੇ ਮੇਰੇ ਡੈਡੀ ਦੇ ਨਾ ਪਹਿਲਾਂ ਇੱਥੇ ਇੱਥੇ ਮਾਰੀ, ਮਗਰ ਮਾਰੀ, ਫਿਰ ਇਹਨੇ ਹੱਥ 'ਤੇ ਮਾਰੀ।
ਆਹ ਝਗੜਾ ਹੋਇਆ, ਠੀਕ ਨਹੀਂ ਗੱਲ, ਸਾਡਾ ਜ਼ਮੀਨੀ ਰੌਲਾ ਹੈਗਾ, ਪਰ ਉਹਨਾਂ ਦੇ ਸੱਟ ਕੋਈ ਨਹੀਂ ਲੱਗੀ, ਨਾ ਉਹਦੀ ਜਨਾਨੀ ਦੇ, ਨਾ ਉਹਦੇ ਭਰਾ ਜਿਹੜਾ ਸਰੂਪ ਸਿੰਘ ਜਿਹੜਾ ਹੈਗਾ ਉਹਦੇ ਕਿਸੇ ਦੇ ਨਹੀਂ ਲੱਗੀ। ਉਹ ਆਪ ਹੀ ਛੱਟਾਂ ਲਾ ਕੇ ਬਸ ਦਾਖਲ ਹੁੰਦੇ ਆ।
ਤੁਹਾਡੇ ਕੀ ਲੱਗਦੇ?
ਮੇਰਾ ਉਹ ਚਾਚੇ ਦਾ ਮੁੰਡਾ ਭਰਾ ਹੀ ਲੱਗਦਾ, ਉਹ ਭਰਜਾਈ ਲੱਗਦੀ ਸਾਡੀ।
ਕਿੰਨੀ ਜ਼ਮੀਨ ਦਾ ਰੌਲਾ ਵਾ?
ਜ਼ਮੀਨ ਦਾ ਸਾਂਝਾ ਰਕਬਾ ਵਾ, ਸਾਂਝਾ ਖਾਤਾ ਚੱਲਣ ਦਿਆ, ਤਕਸੀਮ ਵੰਡ ਹੋਈ ਨਹੀਂ ਹਲੇ। ਮਿੰਤੀ ਕੀਤੀ ਆ, ਮਿੰਤੀ ਕਰਕੇ ਸਾਨੂੰ ਹਿੱਸੇ ਵੰਡ ਦੇ ਵਿੱਚੋਂ 11 12 ਮਰਲੇ ਜਗ੍ਹਾ ਆਉਂਦਾ ਹੀ ਆ। ਜਿੱਥੇ ਉਹਨੇ ਝਗੜਾ ਕੀਤਾ ਉੱਥੋਂ ਸਾਨੂੰ 4 ਮਰਲੇ ਜਗ੍ਹਾ ਆਉਂਦਾ ਹੀ ਆ ਉੱਥੋਂ ਸਾਡੇ ਕੋਲ।
ਹੈ ਸਾਰਾ ਜ਼ਮੀਨੀ ਵਿਵਾਦ ਹੀ ਹੈ।
ਹਾਂਜੀ, ਜ਼ਮੀਨੀ ਵਿਭਾਗ ਆ, ਹਾਂਜੀ, ਇਹ ਕਰਕੇ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।